Dailypublictimenews channel ਤੇ ਸਾਡੀ ਪ੍ਰੈਸ ਦੀ ਟੀਮ ਮਾਲ ਰੋਡ ਸਰਸਵਤੀ ਵਿਹਾਰ ਪਹੁੰਚੀ ਨੇ। ਉੱਥੇ 62 ਨੰਬਰ ਵਾਰਡ ਤੋਂ ਸੁਮੀਤ ਸਘਾਨੀਆ ਇਲੈਕਸ਼ਨ ਲੜ ਰਹੇ ਨੇ ਆਮ ਪਾਰਟੀ ਵੱਲੋਂ। ਆਓ ਇਹਨਾਂ ਨਾਲ ਗੱਲ ਕਰਦੇ। ਤੁਸੀਂ ਦੇਖ ਰਹੇ Dailypublictimenews channel. ਆਓ ਲੈ ਕੇ ਚੱਲਦੇ ਅੰਦਰ, ਕਿਉਂਕਿ ਆਮ ਪਾਰਟੀ ਦੇ ਇਹ 92 ਕੈਂਡੀਡੇਟ ਜਿੱਤੇ ਸੀ, ਜਿਨ੍ਹਾਂ ਨੇ ਬਹੁਤ ਹੀ ਸਟਰੋਂਗ ਜਿਹੜੀ ਆ ਇਸ ਵੇਲੇ ਪੰਜਾਬ ਦੇ ਵਿੱਚ ਸਰਕਾਰ ਆ ਔਰ ਵਧੀਆ ਕੰਮ ਕਰ ਰਹੇ ਨੇ। ਉਹਨਾਂ ਨੇ ਆਪਣੇ ਕੈਂਡੀਡੇਟ ਖਿਲਾਰੇ ਨੇ 85 ਨੰਬਰ ਵਾਰਡਾਂ ਤੋਂ। ਤੇ ਅਸੀਂ ਗੱਲ ਕਰਾਂ ਕਿ ਕੀ ਪੋਜੀਸ਼ਨ ਸਾਡੇ ਨੌਜਵਾਨ ਨੇਤਾ ਜਿਹੜੇ ਸਲਾਨੀ ਸਾਹਿਬ ਜੀ, ਸੁਮੀਤ ਸਿੰਘ, ਤੇ ਅਸੀਂ ਗੱਲ ਕਰ ਰਹੇ ਹਾਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਆਓ ਜੀ, ਅਸੀਂ ਮਿਲਾਵਾਂਗੇ। ਔਰ ਇਹ ਬਹੁਤ ਯੂਥ ਦੇ ਨਾਲ ਆਗੂ ਨੇ, ਕਿਉਂਕਿ ਸਾਡਾ ਜੋ ਰਾਜਨੀਤਿਕ ਆ ਉਹ ਯੂਥ ਦੇ ਮੋਢੇ ਤੇ ਭਾਰ ਹੀ ਚਾਹੀਦਾ ਵਾ। ਤੇ ਅਸੀਂ ਗੱਲ ਕਰਾਂਗੇ ਵੀ ਇਹਨਾਂ ਦੀ ਪੋਜੀਸ਼ਨ ਜਿਹੜੀ 62 ਨੰਬਰ ਵਾਰਡ ਤੋਂ ਇਹ ਵੇਲੇ ਸਟਰੋਂਗ ਜਾ ਰਹੀ ਆ। ਤਾਂ ਆਓ ਇਹ ਗੱਲ ਕਰਦੇ ਆ। ਸਰ ਜੀ, ਤੁਹਾਡਾ ਸ਼ੁਭ ਨਾਮ?
ਤੇ ਮੈਂ ਸਾਰੇ ਆਪਣੇ ਪਾਰਟੀ ਦੇ ਲੀਡਰਸ, ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਕਿ ਉਹਨਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਮੈਂ ਆਪਣੇ ਵਾਰਡ ਦੀ ਸੇਵਾ ਕਰ ਸਕਾਂ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਨਿਸ਼ਾਨ ਤੇ ਲੜਾਉਣ ਦੀ ਮੈਨੂੰ ਆਗਿਆ ਦਿੱਤੀ ਹੈ ਜੀ।
ਇੱਕ ਜੀ ਸੁਮੀਤ ਜੀ, ਕਿ ਤੁਸੀਂ ਬਤੌਰ ਵਲੰਟੀਅਰ ਸੇਵਾ ਕੀਤੀ ਆਮ ਪਾਰਟੀ 'ਚ ਪਹਿਲੇ?
ਮੈਂ ਜੀ 2015 ਤੋਂ ਪਾਰਟੀ ਨਾਲ ਜੁੜਿਆ ਜੀ। ਪਾਰਟੀ ਨੇ ਜਿੱਥੇ ਜਿੱਥੇ ਸਾਡੀ ਡਿਊਟੀ ਲਾਈ, ਕਦੇ ਉਹਨਾਂ ਨੇ ਗੁਜਰਾਤ 'ਚ ਵੀ ਲਗਾਈ, ਜਲੰਧਰ ਵੀ ਲਗਾਈ, ਜਿੱਥੇ ਜਿੱਥੇ ਪਾਰਟੀ ਨੇ ਭੇਜਿਆ, ਜੋ ਤਰੀਕੇ ਨਾਲ ਅਸੀਂ ਪਾਰਟੀ ਦੀ ਸੇਵਾ ਕਰ ਸਕਦੇ ਸੀ, ਅਸੀਂ 2015 ਤੋਂ ਰੈਗੂਲਰ ਕਰ ਰਹੇ ਹਾਂ ਜੀ। ਅੱਜ ਤਕਰੀਬਨ ਮੈਨੂੰ 10 ਸਾਲ ਹੋ ਗਏ ਜੀ ਪਾਰਟੀ ਦੇ ਨਾਲ ਜੁੜੇ ਹੋਏ ਤੇ ਉਸੇ ਚੀਜ਼ ਦਾ ਮੈਨੂੰ ਫਲ ਮਿਲਿਆ ਕਿ ਜੀ ਅੱਜ ਮੈਂ ਇੱਕੋ ਪਾਰਟੀ ਨਾਲ ਆਪਣਾ ਜਿਹੜਾ ਤਨਦੇਹੀ ਨਾਲ ਪਾਰਟੀ ਨਾਲ ਲੱਗ ਕੇ ਕੰਮ ਕੀਤਾ, ਉਸ ਚੀਜ਼ ਦਾ ਪਾਰਟੀ ਨੇ ਮੈਨੂੰ ਸਿਲਾ ਦਿੱਤਾ।
ਤੇ ਸਰ ਜੀ, ਜਿਹੜਾ ਰਾਜਨੀਤਿਕ ਕਦੋਂ ਤੁਸੀਂ ਪੈਰ ਧਰਿਆ ਤੇ ਕਿੱਥੋਂ ਤੁਹਾਨੂੰ ਇਹ ਪਿਛੋਕੜ ਤੁਹਾਨੂੰ ਇੱਥੋਂ ਮਿਲਿਆ ਸੀ?
ਨਹੀਂ, ਅਸੀਂ ਜੀ ਪਹਿਲੀ ਗੱਲ ਤਾਂ ਅਸੀਂ ਰਾਜਨੀਤਿਕ ਹਾਲੇ ਵੀ ਰਾਜਨੀਤਿਕ ਨਹੀਂ ਹੈ ਜੀ। ਅਸੀਂ ਵਾਰਡ ਦੀ ਸੇਵਾ ਵਾਸਤੇ ਆਏ ਹਾਂ, ਅਸੀਂ ਕੋਈ ਰਾਜਨੀਤੀ ਕਰਨ ਨਹੀਂ ਆਏ ਆਪਣਾ। ਰਾਜਨੀਤੀ ਤਾਂ ਵੱਡੇ ਲੀਡਰਾਂ ਵਾਸਤੇ ਜੀ, ਸਾਡੇ ਵਾਸਤੇ ਤਾਂ ਹੈਗਾ ਕਿ ਅਸੀਂ ਵਾਰਡ ਦੀ ਸੇਵਾ ਕਰੀਏ, ਵਾਰਡ ਦੇ ਅੰਦਰ ਜਿਹੜੇ ਕੰਮ ਹੋਣ ਵਾਲੇ ਉਹ ਸੁਧਾਰੀਏ। ਮੇਰਾ ਕੋਈ ਪਿਛੋਕੜ ਰਾਜਨੀਤਿਕ ਨਹੀਂ ਹੈ ਜੀ। ਮੈਂ ਇੱਕ ਬਿਜ਼ਨਸਮੈਨ ਹਾਂ, ਮੇਰਾ ਕੱਪੜੇ ਦਾ ਵਪਾਰ ਹੈਗਾ ਜੀ। ਅਸੀਂ ਉੱਥੋਂ ਹੀ ਆਪਣੀ ਰੋਟੀ ਪਾਣੀ ਚਲਾਉਂਦੇ ਤੇ ਖਾਲੀ ਇੱਕ ਸ਼ੌਂਕ ਸੀ। ਮੇਰੇ ਫਾਦਰ ਸਾਹਿਬ ਪਹਿਲੇ ਆਪਣਾ ਪਾਰਟੀ ਦੇ ਨਾਲ ਜੁੜੇ, ਉਸ ਤੋਂ ਬਾਅਦ ਮੈਂ ਉਹਨਾਂ ਨਾਲ ਟੀਵੀ ਤੇ ਵੇਖ ਕੇ ਤੇ ਅਰਵਿੰਦ ਕੇਜਰੀਵਾਲ ਜੀ ਦੇ ਜਿਹੜੇ ਉਹਨਾਂ ਦੇ ਸਿਧਾਂਤ ਸੀ, ਉਹਨਾਂ ਨੂੰ ਵੇਖ ਕੇ ਮੈਂ ਪਾਰਟੀ ਦੇ ਨਾਲ ਜੁੜਿਆ ਜੀ ਆਪਣਾ। ਤੇ ਉਸ ਤੋਂ ਬਾਅਦ ਸੇਵਾ ਹੀ ਕੀਤੀ ਹੈ ਤੇ ਕੋਸ਼ਿਸ਼ ਕੀਤੀ ਕਿ 62 ਨੰਬਰ ਵਾਰਡ ਜਿਹੜਾ ਮੇਰਾ ਘਰ ਹੈਗਾ ਤੇ ਮੈਂ ਉੱਥੇ ਪੂਰੀ ਤਰੀਕੇ ਦੇ ਨਾਲ ਕੰਮ ਕਰਾਂ ਤੇ ਜਿੰਨਾ ਕੁ ਮੇਰੇ ਕੋਲ ਬਣਦਾ ਮੈਂ ਓਨਾ ਕੰਮ ਕਰਕੇ ਤੇ ਆਪਣੇ ਵਾਰਡ ਦੇ ਅੰਦਰ ਵਿਚਰਨਾ ਜੀ।
ਸਰ ਜੀ, ਪਤਾ ਕਿ ਜਨੂਨ ਜਿਹੜੇ ਕਾਮਯਾਬ ਹੁੰਦੇ ਆ।
ਜੀ ਜੀ ਬਿਲਕੁਲ।
ਸਰ, ਜੇ ਜਨੂਨ ਸੀ ਨਾ ਤੇ ਯਕਦਮ ਆਮ ਪਾਰਟੀ ਨੇ ਵੇਖੋ ਕਿੱਥੋਂ ਤੱਕ ਚੱਲੇ ਨੇ ਤੇ ਆਪਣਾ ਨੈਸ਼ਨਲ ਪਾਰਟੀ ਬਣ ਗਈ ਆ।
ਜੀ, ਬਿਲਕੁਲ ਜੀ।
ਅਗਰ ਤੁਸੀਂ ਜਨੂਨ ਆ ਸਾਡੇ ਨੌਜਵਾਨ, ਤੁਸੀਂ ਨੇਤਾ ਜੀ, ਅਗਰ ਜਿਹੜੀ ਸਮੱਸਿਆ ਜਿਹੜੀ ਆ ਕਿਸ ਤਰ੍ਹਾਂ ਦੇ ਪੈਲਦੇ ਕੁਝ ਨਸ਼ੇ 'ਚ ਸਮਾਜਿਕ ਕ੍ਰਿਤੀ 'ਚ ਨੌਜਵਾਨ ਬੜੇ, ਉਹਨਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੁੰਦੇ?
ਦੇਖੋ ਜੀ, ਨੌਜਵਾਨਾਂ ਨੂੰ ਅੱਜ ਦੀ ਡੇਟ ਦੇ ਅੰਦਰ ਸਾਡੀ ਪਾਰਟੀ ਦਾ ਸਭ ਤੋਂ ਪਹਿਲੇ ਤਾਂ ਮੇਨ ਮਕਸਦ ਹੈ ਕਿ ਨਸ਼ਾ ਖਤਮ ਕਰੋ, ਤੇ ਇਸ ਪਾਰਟੀ ਉਸ ਵਾਸਤੇ ਬਹੁਤ ਕੰਮ ਕਰ ਰਹੀ ਹੈ। ਤੇ ਨੌਜਵਾਨਾਂ ਨੂੰ ਇਹ ਹੈਗਾ ਕਿ ਨਸ਼ੇ ਵੱਲ ਨਾ ਜਾ ਕੇ ਆਪਣੇ ਕੰਮਕਾਜ ਵੱਲ ਲੱਗਣ। ਕੰਮਕਾਜ ਦੇ ਨਾਲ ਹੀ ਆਪਾਂ ਆਪਣਾ ਜੀਵਨ ਸੁਧਾਰ ਸਕਦੇ ਹਾਂ। ਨਸ਼ਿਆਂ ਦੇ ਵਿੱਚ ਕੁਝ ਨਹੀਂ ਰੱਖਿਆ ਤੇ ਨਸ਼ਿਆਂ ਦੇ ਨਾਲ ਲੱਗ ਕੇ ਆਪਾਂ ਆਪਣਾ ਜੀਵਨ ਬਰਬਾਦ ਹੀ ਕਰਨਾ ਜੀ। ਤੇ ਦੂਜੀ ਪੋਜੀਸ਼ਨ, ਜਿਹੜਾ ਤੁਸੀਂ ਮੈਨੂੰ ਨੇਤਾ ਕਿਹਾ, ਮੈਂ ਨੇਤਾ ਨਹੀਂ ਗਾ। ਮੇਰਾ ਤਾਂ ਸਲੋਗਨ ਹੀ ਹੈਗਾ ਕਿ ਨੇਤਾ ਨਹੀਂ ਬੇਟਾ, ਤੇ ਮੈਂ ਆਪਣੇ ਵਾਰਡ ਦਾ ਬੇਟਾ
ਨਹੀਂ ਬਈ, ਇੱਕ ਪੁੱਤਰ, ਬੇਟਾ, ਛੋਟਾ ਵੀਰ ਹੈ ਸਾਡੇ, ਬਹੁਤ ਮਹਾਨ ਹੁੰਦੀ ਹੈ, ਇਹ ਅੰਦਰ ਦੀ ਸਾਡੀ ਹੁੰਦੀ ਹੈ। ਜਿਹਨੂੰ ਕੋਈ ਵਡਿਆਈ ਪਰਮਾਤਮਾ ਦੇ ਦੇ, ਤੁਹਾਡੇ ਅੰਦਰ ਦਾ ਵਾ ਕਿ ਤੁਸੀਂ ਆਪਣਾ ਨੇਤਾ ਨਹੀਂ ਅਖਵਾਉਂਦੇ, ਪਰ ਸੇਵਾ ਇਲਾਕੇ ਦੀ 62 ਨੰਬਰ ਵਾਰਡ ਤੋਂ ਤੁਹਾਡੇ ਬੜੀਆਂ ਆਸਾਂ ਨੇ ਕਿ ਵਿਕਾਸ ਔਰ ਨਿਕਾਸ ਕਰੋਗੇ।
ਅਸੀਂ ਵਲੰਟੀਅਰ ਹਾਂ ਜੀ, ਵਲੰਟੀਅਰ ਹੀ ਰਹਿਣਾ। ਅਸੀਂ ਵਲੰਟੀਅਰ ਬਣ ਕੇ ਹੀ ਆਪਣੀ ਪਾਰਟੀ ਦੀ ਸੇਵਾ ਕਰਨੀ ਹੈ ਜੀ, ਅਸੀਂ ਆਪਣੇ ਇਲਾਕੇ ਦੀ ਸੇਵਾ ਕਰਨੀ ਹੈ ਜੀ।
ਤੇ ਵੇਖੋ, ਤੁਹਾਡੀ ਸਰਕਾਰ ਨੇ ਬੜੇ ਅਹਿਮ ਕੰਮ ਕੀਤੇ ਨੇ ਤੇ ਇਸ ਤਰ੍ਹਾਂ ਹੀ ਆਸ ਹੈ ਤੁਹਾਨੂੰ 62 ਨੰਬਰ ਜਿਹੜੇ ਵਾਰਡ ਤੋਂ ਤੁਹਾਡੇ ਵੋਟਰ ਔਰ ਸਪੋਰਟਰਾਂ ਨੂੰ ਵੀ ਜਿਹੜੇ ਰਹਿੰਦੇ ਕੰਮ ਅਧੂਰੇ ਉਹ ਪੂਰੇ ਕੀਤੇ ਜਾਣਗੇ।
ਪਹਿਲੀ ਗੱਲ ਤਾਂ ਜੀ, ਜਿਹੜੇ ਵਾਰਡ ਨੰਬਰ 62 ਦੇ ਅੰਦਰ ਜਿੰਨੇ ਕੁਝ ਸੜਕਾਂ ਬਣਨ ਵਾਲੀਆਂ ਸੀ, ਅਸੀਂ ਬਣਵਾਤੀਆਂ। ਜਿੰਨੀ ਸਟਰੀਟ ਲਾਈਟਾਂ ਤੁਸੀਂ ਵੇਖੋਗੇ, ਤਕਰੀਬਨ 95 ਤੋਂ 99% ਅਸੀਂ ਗਰੰਟੀ ਨਾਲ ਕਹਿੰਦੇ ਸਾਡੀ ਸਾਰੀ ਸਟਰੀਟ ਲਾਈਟਾਂ ਓਕੇ ਹੈਗੀਆਂ ਜੀ ਆਪਣਾ। ਹੁਣੇ ਅਸੀਂ ਥੋੜੇ ਦਿਨ ਪਹਿਲੇ ਦਾ 15-20 ਦਿਨ ਪਹਿਲੇ ਅਸੀਂ ਇੱਕ 62 ਨੰਬਰ ਦੇ ਅੰਦਰ ਨਵਾਂ ਟਿਊਬਵੈੱਲ ਦਾ ਚੋਰ ਬਾਜ਼ਾਰ 'ਚ ਉਦਘਾਟਨ ਕੀਤਾ ਜੀ। ਸਾਡੇ ਆਪ ਮੰਤਰੀ ਸਾਹਿਬ ਧਾਰੀਵਾਲ ਸਾਹਿਬ ਜੀ ਆਏ ਸੀ ਜੀ ਉਦਘਾਟਨ ਕਰਨ ਵਾਸਤੇ। ਤੇ ਜਿੰਨੀ ਵੀ ਸਮੱਸਿਆਵਾਂ ਸਾਡੇ ਵਾਰਡ ਦੇ ਅੰਦਰ ਸਾਨੂੰ ਸੁਣਨ ਨੂੰ ਆਉਂਦੀਆਂ, ਅਸੀਂ ਤਕਰੀਬਨ ਉਹਦਾ ਪਹਿਲ ਦੇ ਆਧਾਰ ਦੇ ਉੱਤੇ ਆਪਣੇ ਵੱਡੇ ਸਾਡੇ ਆਪਣਾ ਸ਼ਹਿਰੀ ਪ੍ਰਧਾਨ ਮਨੀਸ਼ ਅਗਰਵਾਲ ਜੀ ਹੈਗੇ ਆ, ਉਹਨਾਂ ਨੂੰ ਕਹਿ ਕੇ ਅਸੀਂ ਇਸ ਚੀਜ਼ ਦਾ ਇਮੀਡੀਏਟ ਹੱਲ ਕਰਵਾਉਂਦੇ ਹਾਂ। ਤੇ ਅੱਗੇ ਵੀ ਜਿੰਨਾ ਵੀ ਸਾਡੇ ਕੋਲੋਂ ਕੋਈ ਵੀ ਇਲਾਕੇ ਦੀ ਸਮੱਸਿਆ ਆਏਗੀ, ਉਸ ਚੀਜ਼ ਨੂੰ ਅਸੀਂ ਪੂਰੇ ਤਰੀਕੇ ਦੇ ਨਾਲ ਤਨਦੇਹੀ ਨਾਲ ਨਿਭਾਵਾਂਗੇ। ਤੇ 24/7 ਅਸੀਂ ਜਨਤਾ ਲਈ ਹਾਜ਼ਰ ਹੈਗੇ ਹਾਂ ਤੇ 24 ਆਵਰਸ ਦੇ ਅੰਦਰ ਅਸੀਂ ਉਹ ਕੰਮ ਕਰਨ ਦਾ ਟੀਚਾ ਆਪਣੇ ਦਿਲ 'ਚ ਰੱਖਿਆ ਹੈ।
ਅਗਰ ਟੀਚਾ ਕਿੱਥੋਂ ਮਿਲਿਆ, ਕਿੰਨੀ ਲੀਡ ਨਾਲ ਆਪਾਂ ਮਤਲਬ ਕਵਰ ਕਰਾਂਗੇ 62 ਨੰਬਰ ਪਾਰਟੀ? ਕਿਉਂਕਿ ਇੱਕ ਬੀਜੇਪੀ ਦਾ ਖਲੋਤਾ ਵਾ ਔਰ ਕਾਂਗਰਸ, ਦੂਜੇ ਵਿਰੋਧੀਆਂ ਨੂੰ ਆਪਾਂ ਮਤਲਬ ਕਿੰਨੀ ਲੀਡ ਤੇ ਆਪਾਂ ਲੀਡ ਕਰਾਂਗੇ?
ਅਸੀਂ ਜੀ ਪੂਰੀ ਤਰ੍ਹਾਂ ਸਾਨੂੰ ਸਾਰੀ ਜਨਤਾ, ਸਾਡੇ ਵਾਰਡ ਦੇ ਸਾਰੇ ਪਰਿਵਾਰ ਸਾਡੇ, ਉਹ ਸਾਡੇ ਨਾਲ ਹੈਗੇ ਆ ਤੇ ਅਸੀਂ ਪੂਰੇ ਇੱਕਦਮ ਤਰੀਕੇ ਦੇ ਨਾਲ ਇਲੈਕਸ਼ਨ ਜਿੱਤਾਂਗੇ। ਉਹ ਤਾਂ ਸਾਡੇ ਕਿੱਥੇ ਆਸੇ-ਪਾਸੇ ਵੀ ਨਹੀਂ ਗਈ ਜੀ ਆਪਣਾ। ਤੇ ਲੋਕਾਂ ਨੂੰ ਪਤਾ ਕਿ ਇੰਨੇ ਸਾਲਾਂ ਦੇ ਅੰਦਰ ਕੰਮ ਕਿੰਨੇ ਕੀਤਾ ਹੈ ਤੇ ਅੱਗੇ ਸਰਕਾਰ ਵੀ ਸਾਡੀ ਹੈ ਤੇ ਕੌਂਸਲਰ ਵੀ ਉਹਨਾਂ ਨੇ ਸਾਨੂੰ ਬਣਾਉਣਾ ਤੇ ਅਸੀਂ ਉਸ ਤਰੀਕੇ ਦਾ ਕੰਮ ਕਰਕੇ ਦਿਖਾਵਾਂਗੇ ਕਿ ਉਸ ਤੋਂ ਬਾਅਦ ਵੀ ਉਹ ਕਿਸੇ ਹੋਰ ਨੂੰ ਆਉਣ ਹੀ ਨਹੀਂ ਦੇਣਾ ਅਸੀਂ।
ਮਤਲਬ ਪੂਰੀ ਆਸ ਹੈ ਆਪਾਂ ਵੀ ਕੌਂਸਲ ਸਾਡਾ ਆਪਣੀ ਆਮ ਪਾਰਟੀ ਦਾ
ਨਹੀਂ, ਨਹੀਂ, ਹਰ ਹਾਲਤ ਦੇ ਅੰਦਰ ਜੀ ਮੇਅਰ ਵੀ ਸਾਡਾ ਹੋਏਗਾ ਤੇ 85 ਦੀ 85 ਸੀਟਾਂ ਅਸੀਂ ਜਿੱਤ ਕੇ ਅਸੀਂ ਆਪਣੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ 'ਚ ਪਾਣਾ ਹੈਗਾ ਤੇ ਅਸੀਂ ਉਸ ਲਈ ਬਿਲਕੁਲ ਤਿਆਰ ਖੜੇ ਜੀ, ਸਾਡੀ ਸਾਰੀ ਫੌਜ ਤਿਆਰ ਖੜੀ।
Thank you ਜੀ। Dailypublictimenews channel ਤੇ ਸਾਡੀ ਪ੍ਰੈਸ ਦੀ ਟੀਮ ਵੱਲੋਂ 62 ਨੰਬਰ ਵਾਰਡ ਦੇ ਵਿੱਚ ਸੁਮੀਤ ਸੰਘਾਨੀ ਨਾਲ ਗੱਲਬਾਤ ਕੀਤੀ ਸੀ ਕਿ ਉਹਨਾਂ ਦਾ ਕਹਿਣਾ ਸੀ ਕਿ ਸਾਡੀ ਪਾਰਟੀ ਵੱਲੋਂ 85 ਸੀਟਾਂ ਜਿੱਤ ਕੇ ਆਪਣੀ ਪਾਰਟੀ ਦਾ ਹੀ ਮੇਅਰ ਬਣਾਇਆ ਜਾਏਗਾ ਔਰ 85 ਸੀਟਾਂ ਜਿੱਤ ਕੇ ਆਮ ਪਾਰਟੀ ਦੇ ਮਾਨਯੋਗ ਸਰਦਾਰ ਭਗਵੰਤ ਸਿੰਘ ਚੀਫ ਮਿਨਿਸਟਰ ਪੰਜਾਬ ਦੀ ਝੋਲੀ 'ਚ ਪਾਵਾਂਗੇ, ਜਿਹਦੀ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਦੇ ਨਾਲ ਪਰਮਜੀਤ ਸਿੰਘ ਗੁਮਾਨਪੁਰਾ, ਅੰਮ੍ਰਿਤਸਰ।